ਆਂਟੀ, ਜਦੋਂ ਸੁਣਦੇ ਹੋ ਤੁਸੀਂ ਵਧੀਆ ਲੱਗਦਾ ਹੈ ਵੀ
ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ ਉੱਚੀ ਉੱਚੀ ਗਾ।
ਉੱਚੀ ਉੱਚੀ ਗਾ? ਆਏ ਹਾਏ।
ਮੈਂ ਕਹਿੰਦੀ ਹਾਂ ਵੀ ਤੇਰਾ ਗਲਾ ਖੁੱਲੂਗਾ, ਉੱਚੀ ਉੱਚੀ ਗਾ। ਥੋੜ੍ਹਾ ਜਿਹਾ ਨਾ ਇਹਨੇ ਵਿੱਚ ਦੀ ਛੱਡਤਾ ਸੀ ਧਿਆਨ, ਫਰਕ ਪੈ ਗਿਆ ਇਹਦੀ ਆਵਾਜ਼ ਦਾ, ਇਦੋਂ ਵੀ ਜ਼ਿਆਦਾ ਸੋਹਣਾ ਗਾਉਂਦੀ ਸੀ ਇਹ।
ਹੂੰ। ਛੱਡ ਕਿਉਂ ਦਿੱਤਾ?
ਬਸ ਇਹਨੂੰ ਐ ਹੋ ਗਿਆ ਵੀ ਕੁਛ ਬਣਦਾ ਤਾਂ ਹੈ ਨੀ ਗਾ, ਆਸ ਛੱਡਤੀ ਸੀ।
ਅੱਛਾ, ਫਿਰ ਇੱਕਦਮ ਕਿੱਦਾਂ ਗਾਣਾ ਸ਼ੁਰੂ ਕਰਤਾ? ਜਦੋਂ ਆਸ ਇੱਕ ਛੱਡ ਦਿੰਦਾ ਨਾ ਬੰਦਾ, ਫਿਰ ਇੱਕ ਕੋਈ ਪੱਲਾ ਫੜਨ ਵਾਲਾ, ਕਹਿੰਦੇ ਬਾਂਹ ਫੜਨ ਵਾਲਾ ਹੁੰਦਾ ਆ, ਫਿਰ ਉਦੋਂ ਫਿਰ ਕਿੱਦਾਂ ਉਹ ਆਡੀਸ਼ਨਸ ਕਰਕੇ?
ਹਾਂਜੀ।
ਹਾਂਜੀ ਹਾਂ।
ਉਹ ਇੱਕਦਮ ਆਡੀਸ਼ਨਸ ਹੈ। ਵੱਡੀ ਭੈਣ ਕੀ ਕਹਿੰਦੀ ਹੁੰਦੀ ਹੈ?
ਵੱਡੀ ਭੈਣ ਕੁਛ ਨਹੀਂ ਕਹਿੰਦੀ ਬਸ।
ਹਾਂ ਹਾਂ।
ਉਹਨੂੰ ਐ ਵੀ ਬਣ ਜੇ ਕੁਛ ਹੀ, ਬਸ ਇਹੀ ਸੋਚ ਆ ਉਹਦੀ, ਮੰਮੀ ਇਹਦਾ ਕੁਛ ਬਣ ਜੇ, ਮੰਮੀ ਇਹ ਬਸ ਇਹਦੀ ਤਰੱਕੀ ਹੋ ਜੇ, ਐਂ ਕਹਿੰਦੀ ਆ।
ਅਰੇ ਜਸ, ਦਿਲ ਦੀਆਂ ਗੱਲਾਂ ਕਿਹਦੇ ਨਾਲ ਸਾਂਝੀਆਂ ਕਰਦੇ ਹੋ ਤੁਸੀਂ? ਦਿਲ 'ਚ ਬਹੁਤ ਗੱਲਾਂ ਹੁੰਦੀਆਂ ਕੁੜੀਆਂ ਦੇ, ਸੋ ਕੋਈ ਗੱਲ ਸ਼ੇਅਰ ਕਰਨੀ ਹੁੰਦੀ ਆ ਕੋਈ ਵੀ ਗੀਤ ਦੀ, ਆਏ ਆ ਗਏ ਆ, ਜਾਂ ਭੈਣ ਦੇ ਨਾਲ ਜਾਂ ਮੰਮੀ ਦੇ ਨਾਲ, ਕਿਹਨਾਂ ਗੱਲਾਂ ਸ਼ੇਅਰ ਕਰਦੇ ਹੋ?
ਮੰਮੀ ਨਾਲ ਹੀ ਕਰਦੀ ਹਾਂ ਸਾਰੀਆਂ।
ਮੰਮੀ ਨਾਲ ਹੀ ਕਰਦੇ ਹੋ?
ਹੋਰ ਕਿਸੇ ਨਾਲ ਨਹੀਂ ਗੱਲ ਕਰਦੀ।
ਭੈਣ ਨਾਲ ਵੀ ਨਹੀਂ ਕਰਦੇ ਗੱਲਾਂ ਸ਼ੇਅਰ ਇੰਨੀਆਂ?
ਹਾਂ, ਉਹਨਾਂ ਨਾਲ ਵੀ ਕਰਦੀ ਹਾਂ, ਉਹਨਾਂ ਨਾਲ ਮਜ਼ਾਕ ਮਸਤੀ ਜੀਆਂ ਜੀਆਂ ਜ਼ਿਆਦਾ ਹੋ ਜਾਂਦੀਆਂ ਨੇ ਬਸ।
ਹੂੰ।
ਮੰਮੀ ਨਾਲ ਪਰਸਨਲ ਗੱਲਾਂ ਹੁੰਦੀਆਂ ਜਿਹੜੀਆਂ, ਉਹ ਮੰਮੀ ਨਾਲ ਸ਼ੇਅਰ ਕਰ ਲੈਂਦੀ ਹਾਂ।
ਹੂੰ।